ਮੈਂ ਸਰਬਜੀਤ ਸਿੰਘ, ਤੁਸੀਂ ਦੇਖ ਰਹੇ ਜੀ Max twenty four Punjab news channel. ਜੇ ਗੱਲ ਕੀਤੀ ਜਾਵੇ ਜ਼ਿਲ੍ਹਾ ਤਰਨਤਾਰਨ ਦੀ, ਤੇ ਪੰਜਾਬ ਦੇ ਵਿੱਚ ਤੁਸੀਂ ਦੇਖਿਆ ਕਿ ਆਏ ਦਿਨ ਹੀ ਜਿਹੜੀਆਂ ਵਾਰਦਾਤਾਂ, ਤੁਸੀਂ ਦੇਖਿਆ ਕਿ ਤਰਨਤਾਰਨ ਦੇ ਵਿੱਚ ਵੀ ਵਾਰਦਾਤਾਂ ਜਿਹੜੀਆਂ ਦੋ ਹੋ ਚੁੱਕੀਆਂ। ਤੁਸੀਂ ਦੇਖ ਸਕਦੇ ਜੇ ਕਿ ਆਮ ਹੀ ਜਿਹੜੇ ਆ ਲੁੱਟਾਂ ਖੋਹਾਂ ਕਰਨ ਵਾਲੇ ਜਿਹੜੇ ਵਿਅਕਤੀ ਆ, ਆਮ ਹੀ ਦੁਕਾਨਦਾਰਾਂ ਦੀ ਦੁਕਾਨਾਂ ਤੇ ਜਿਹੜੀ ਆ ਲੁੱਟਾਂ ਖੋਹਾਂ ਕਰਦੇ ਨੇ। ਮੇਰੇ ਨਾਲ ਦੁਕਾਨਦਾਰ ਅਨਮੋਲ ਮੈਡੀਕਲ ਤੇ ਅੱਜ ਅਹ, ਪਹੁੰਚੇ ਆ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕੀ ਤੁਹਾਡੀ ਜਿਹੜੀ ਆ ਦੁਕਾਨ ਤੇ ਜਿਹੜੀ ਫੁਟੇਜ ਵੀ ਉਹਨਾਂ ਦੱਸਿਆ ਕਿ ਸਾਹਮਣੇ ਆਇਆ, ਪਰ ਦੁਕਾਨ ਤੋਂ ਕੁਝ ਨਹੀਂ ਲੈ ਗਏ, ਕਹਿੰਦੇ ਪੈਸੇ ਨਹੀਂ ਸੀ ਹੈਗੇ ਦੁਕਾਨ ਤੇ। ਪਰ ਮਾੜੀ ਗੱਲ ਆ ਜਿਹੜੀ ਆ ਪੰਜਾਬ ਦੇ ਵਿੱਚ ਵਾਰਦਾਤਾਂ ਜਿਹੜੀਆਂ ਕਾਫੀ ਜਿਹੜੀਆਂ ਹੋ ਰਹੀਆਂ। ਆਓ ਦੁਕਾਨਦਾਰ ਮੌਜੂਦ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕੀ ਮਾਮਲਾ ਸਾਰਾ ਹੈ, ਕੀ ਪੂਰਾ ਮਾਮਲਾ ਹੈ। ਇਹ ਕੀ ਨਾਮ ਜੀ ਆਪਣਾ ਜੀ?
ਸੰਜੇ ਗੁਪਤਾ ਜੀ।
ਕੀ ਕਹਿਣਾ ਚਾਹੋਗੇ ਜਿਹੜਾ ਅ, ਪੰਜਾਬ ਦੇ ਵਿੱਚ ਤੁਸੀਂ ਦੇਖਿਆ ਕਿ ਆਏ ਦਿਨ ਹੀ ਤਰਨਤਾਰਨ ਦੇ ਵਿੱਚ ਕਾਫੀ ਲੁੱਟਾਂ ਖੋਹਾਂ ਹੋ ਰਹੀਆਂ, ਪ੍ਰਸ਼ਾਸਨ ਦਾ ਇਸ ਵੱਲ ਧਿਆਨ ਨਹੀਂ ਹੈ, ਕੀ ਲੱਗਦਾ ਤੁਹਾਨੂੰ?
ਪ੍ਰਸ਼ਾਸਨ ਦਾ ਕੀ ਕਰੂਗਾ ਵਿਚਾਰਾ ਪ੍ਰਸ਼ਾਸਨ ਹੀ, ਤੇ ਗੱਲ ਅਸਲ ਦੇ ਵਿੱਚ ਹੈ ਕਿ ਹਰ ਕਿਸੇ ਕੋਲ ਹਥਿਆਰ ਹੋਣੇ ਚਾਹੀਦੇ ਲਾਇਸੈਂਸੀ, ਜਿਹੜਾ ਗਾਂਹ ਆਵੇ ਤਾਂ ਉਹਨੂੰ ਠੋਕਿਆ ਜਾਵੇ। ਇੱਕ ਤੋਂ ਮਰਨਗੇ ਜਾਂ ਤੇ ਯੋਗੀ ਮੋਦੀ ਵਾਲਾ ਫਾਰਮ ਲੈ ਜਾਂਦੇ ਜਾਂ ਯੋਗੀ ਸਾਹਿਬ ਕਰਨ ਦੇ ਉੱਤੇ ਇਹ ਠੋਕੇ ਜਾਣਗੇ ਤੇ ਫੇਰ ਹੀ ਗੱਲ ਚੱਲਣੀ ਆਉਣ ਵਾਲੇ ਟਾਈਮ 'ਚ।
ਜਿਵੇਂ ਕਿ ਤੁਹਾਡਾ ਮੈਡੀਕਲ, ਤੁਸੀਂ ਕਿੰਨੇ ਵਜੇ ਬੰਦ ਕਰਕੇ ਚੱਲ ਜਾਂਦੇ, ਕਿੰਨੇ ਵਜੇ ਦੀ ਵਾਰਦਾਤ ਹੈ?
ਮੈਂ ਨੌ ਵਜੇ ਜਾਣਾ, ਪੰਜ ਮਿੰਟ ਪਹਿਲਾਂ ਦੀ ਗੱਲ ਹੋਈ ਹੈ। ਮੈਂ ਨੌ ਵਜੇ ਜਾਣਾ, ਰੂਟੀਨ ਦੇ ਵਿੱਚ ਆਪਣਾ ਟਾਈਮ ਰੱਖਿਆ ਇੱਥੇ ਦਾ। ਮੈਂ ਬਸ ਬੈਠਾ ਸੀ ਦੁਕਾਨ ਦੇ ਉੱਤੇ ਰਮਾਨ ਨਾਲ, ਮੇਰਾ ਫਟਾਫਟ ਮੋਬਾਈਲ ਖੋਹਣ ਦੀ ਕੋਸ਼ਿਸ਼ ਕੀਤੀ, ਮੋਬਾਈਲ ਉਹਨਾਂ ਦੇ ਹੱਥ 'ਚ ਨਹੀਂ ਆਇਆ। ਮੈਂ ਪਿੱਛੇ ਹੋ ਗਿਆ ਤੇ ਸਾਹਮਣੇ ਗੱਲਾਂ, ਮੈਂ ਕਿਹਾ ਭਰਾਈ ਤੁਸੀਂ ਜੋ ਮਰਜ਼ੀ ਲੈਣਾ ਲੈ ਲਓ, ਗੱਲੇ ਪੈਸੇ ਫੜ ਲਓ। ਉਹਨਾਂ ਗੱਲੇ 'ਚ ਮਿਲਿਆ ਕੁਛ ਨਹੀਂ ਰਾਤ ਨੂੰ। ਉਸ ਤੋਂ ਬਾਅਦ ਇਹਨਾਂ ਨੇ ਕਿਹਾ ਪਿਸਤੌਲ ਦਿਖਾਈ ਆ, ਮੈਂ ਅੰਦਰ ਵੜ ਗਿਆ। ਮੈਂ ਕਿਹਾ ਚਲਾ ਲਾ ਭਰਾ, ਗੋਲੀ ਚਲਾ ਲਾ ਤੂੰ ਹੁਣ। ਇਸ ਤੋਂ ਬਾਅਦ ਮੈਂ ਕੀ ਕਰ ਸਕਦਾ ਸੀ? ਬਾਅਦ ਚ ਕਹਿੰਦਾ ਸੀ ਤੇ ਪੈਸੇ ਦੇ ਦੇ, ਜੋ ਵੀ ਤੇਰੇ ਕੋਲ ਹੈਗਾ ਸਾਰਾ ਕੁਝ ਕੱਢ ਦੋ। ਤੇ ਬਾਅਦ ਚ ਉਹਨਾਂ ਕੋਲ ਨਹੀਂ ਮਿਲੇ, ਮੈਂ ਸਮਝ ਗਿਆ ਕਿ ਪਿਸਤੌਲ ਨਕਲੀ ਹੋਣੀ ਆ। ਤੇ ਫਿਰ ਉਹਨਾਂ ਤੋਂ ਮੈਂ ਆਪਣੇ ਕੋਲ ਇੱਕ ਹਥਿਆਰ ਪਿਆ ਸੀ ਲੇਬਰ ਕਿਸੇ ਦੇ ਭਰਾ ਦਾ, ਤੇ ਉਹ ਮੈਂ ਕੱਢ ਕੇ ਉਹਨਾਂ ਦੇ ਨਾਲ ਮੁਕਾਬਲਾ ਕਰ ਲਿਆ।
ਤੁਹਾਨੂੰ ਲੱਗਦਾ ਕਿ ਦੁਕਾਨਦਾਰ ਸੁਰੱਖਿਅਤ ਨਹੀਂ ਹੈ? ਕੀ ਲੱਗਦਾ
ਨਹੀਂ ਹੈਗਾ ਜੀ, ਸੁਰੱਖਿਅਤ ਨਹੀਂ ਹੈਗਾ। ਲੋਕੀ ਸ- ਕੋਈ ਅੱਠ ਵਜੇ, ਕੋਈ ਸੱਤ ਵਜੇ ਸਭ ਦੁਕਾਨ ਚਲ ਜਾਂਦੇ ਘਰਾਂ ਦੇ ਵਿੱਚ। ਇੱਥੇ ਪੁਲਿਸ ਪ੍ਰਸ਼ਾਸਨ ਚਾਹੀਦੀ ਕਿ ਪੈਟਰੋਲਿੰਗ ਕਰਨੀ ਚਾਹੀਦੀ ਰਾਤ ਨੂੰ ਸੱਤ ਵਜੇ ਤੋਂ ਬਾਅਦ, ਪ੍ਰੋਪਰ ਪੈਟਰੋਲਿੰਗ ਹੋਣੀ ਚਾਹੀਦੀ ਹੈ।
ਤੁਹਾਨੂੰ ਲੱਗਦਾ ਕਿ ਪ੍ਰਸ਼ਾਸਨ ਜਿਹੜਾ ਵਾ, ਜੇ ਪ੍ਰਸ਼ਾਸਨ ਦੀ ਗੱਲ ਕਰ ਲਈਏ, ਆਮ ਆਦਮੀ ਪਾਰਟੀ ਦੀ ਹੁਣ ਤੇ ਸਰਕਾਰ ਆ, ਕਹਿੰਦੀ ਕਿ ਉਹ, ਅ, ਜਾਂ ਜਿਹੜਾ ਸਰਕਾਰ ਆ, ਸਰਕਾਰ ਤੇ ਬਹੁਤ ਵਧੀਆ ਕੰਮ ਕਰ ਰਹੀ ਆ, ਲੁੱਟਾਂ ਖੋਹਾਂ ਨਹੀਂ ਹੁੰਦੀਆਂ, ਪੰਜਾਬ ਦੇ ਵਿੱਚ ਆਈ ਦਿਨ ਹੀ ਇਹ ਵਾਰਦਾਤਾਂ ਦੇਖਣ ਨੂੰ ਮਿਲਦੀਆਂ?
ਨਹੀਂ ਜੀ, ਨਹੀਂ ਨਹੀਂ ਨਹੀਂ, ਬਹੁਤ ਬੁਰਾ ਹਾਲ ਹੈ। ਜਦੋਂ ਦੀ ਸਰਕਾਰੀ ਆ, ਲੁੱਟਾਂ ਖੋਹਾਂ ਬਹੁਤ ਵਧੀਆ ਵਾ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੈਗੀ।
ਤੇ ਤੁਹਾਨੂੰ ਕਿੰਨਾ ਕੁ ਉਹਦੇ ਨਾਲ ਸਾਹਮਣਾ ਕੀਤਾ ਹੋਇਆ ਜਿਹੜਾ ਜਦੋਂ ਵਿਅਕਤੀ ਜਿਹੜੇ ਆਏ, ਤੁਸੀਂ ਦੱਸ ਰਹੇ ਜੇ, ਕਿੰਨਾ ਕੁ ਤੁਹਾਨੂੰ ਅ, ਸਾਹਮਣਾ ਕਰਨਾ ਪਿਆ ਉਹਨਾਂ ਦਾ?
ਬਸ ਉਹ ਆਪਣੀ ਦਾਤਰ ਚਲਾਉਣ ਲੱਗ ਪਿਆ ਤੇ ਮੇਰੇ ਕੋਲ ਆਹ ਖੁੰਡੀ ਹੈਗੀ ਸੀ, ਮੈਂ ਇਹਨਾਂ ਕੰਮ ਕਰ ਕਰ ਹਥਿਆਰ ਹੈਗਾ ਇਹ, ਇੱਕ ਦਾਤਰ ਸੀ, ਦੂਜੇ ਕੋਲ ਪਿਸਟਲ ਸੀ।
ਉਹਨਾਂ ਕੋਲ ਹਥਿਆਰ ਵੀ ਹੈਗਾ ਜੀ? ਪਰ ਕੀ ਪ੍ਰਸ਼- ਲੋਕਾਂ ਨੂੰ ਕੀ ਅਪੀਲ ਕਰਨੇ ਆ, ਪ੍ਰਸ਼ਾਸਨ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਪ੍ਰਸ਼ਾਸਨ ਨੂੰ ਕੀ ਪੈਟਰੋਲਿੰਗ ਵਧਾਈ ਜਾਵੇ ਸ਼ਹਿਰ ਦੇ ਵਿੱਚ, ਪ੍ਰੋਪਰ ਪੈਟਰੋਲਿੰਗ ਹੋਵੇ, ਜਿਨ੍ਹਾਂ ਕੋਲ ਲਾਇਸੈਂਸੀ ਹਥਿਆਰ ਉਹਨਾਂ ਨੂੰ ਦਿੱਤੇ ਜਾਣ। ਜਿਹੜੇ ਨਜਾਇਜ਼ ਲੋਕਾਂ ਨੇ ਕਬਜ਼ੇ ਕੀਤੇ ਆ ਹਥਿਆਰਾਂ ਦੇ ਉੱਤੇ, ਆ ਜਿਹੜੇ ਮੋਟਰਸਾਈਕਲ ਚਲਾਈ ਆ ਫਿਰਦੇ ਆ, ਜਿਨ੍ਹਾਂ ਕੋਲ ਨੇਮ ਪਲੇਟ ਨਹੀਂ ਹੈਗੀ, ਉਹਨਾਂ ਦੇ ਕਬਜ਼ੇ ਕੀਤੇ ਹਨ, ਉਹਨਾਂ ਨੂੰ ਬਾਉਂਡ ਕੀਤਾ ਜਾਵੇ।
ਕਿੰਨੇ ਵਜੇ ਦੀ ਘਟਨਾ ਹੈਗੀ ਹੈ ਜੀ?
ਇਹ ਅੱਠ ਅਠਤਾਲੀ ਦੇ ਨਾਲ ਦੀ ਦੁਕਾਨ ਤੇ ਮੈਂ ਵੇਖਣ ਦੇ ਤਾਂ ਅੱਠ ਪਚਵੰਜਾ ਤੱਕ ਮੇਰੇ ਕੋਲ ਸਾਰਾ ਕੰਮ ਹੋ ਗਿਆ ਹੈ।
ਤੇ ਤੁਹਾਡੇ ਕੈਮਰੇ ਵੀ ਲੱਗੇ ਹੋਏ ਦੁਕਾਨ?
ਕੈਮਰੇ ਦੇ ਵਿੱਚ ਮੈਂ ਵੀਡੀਓ ਬਣਾ ਕੇ ਉਹੀ ਦਿੱਤੀ ਸਾਰਿਆਂ ਨੂੰ।
ਤੇ ਅ, ਪੁਲਿਸ ਮੌਕੇ ਤੇ ਆਈ?
ਪੁਲਿਸ ਨੇ ਮੈਂ ਕਿਸੇ ਨੂੰ ਇਨਫੋਰਮ ਨਹੀਂ ਕੀਤਾ। ਪੁਲਿਸ ਨੇ ਰਾਤ ਨੂੰ ਮੈਨੂੰ ਸਗੋਂ ਇਨਫੋਰਮ ਕੀਤਾ। ਉਹਨਾਂ ਨੇ ਸਵੇਰੇ ਮੇਰੇ ਨਾਲ ਕੰਟੈਕਟ ਕੀਤਾ, ਫਿਰ ਉਹਨਾਂ ਡੀਐਸਪੀ ਸਾਹਿਬ ਵੀ ਹੋ ਕੇ ਗਏ ਮੇਰੇ ਕੋਲ, ਸਪੈਸ਼ਲ ਬ੍ਰਾਂਚ ਵੀ ਹੋ ਕੇ ਗਈ।
ਆਓ ਜੀ, ਅਨਮੋਲ ਮੈਡੀਕਲ ਤੇ ਖੜੇ ਆ। ਉਹਨਾਂ ਦੱਸਿਆ ਕਿ ਆਪਣੀ ਜਿਹੜੀ ਜਾਨ ਦੀ ਜਿਹੜੀ ਆ ਦੁਕਾਨ ਤੇ ਬੈਠੇ ਹੋਏ ਦੀ ਤੇ ਜਿਹੜੇ ਆ ਮਾਲੀ ਸਹਾਇਤਾ ਨਹੀਂ ਕੋਈ ਕਰ ਸਕਦਾ, ਆਪਣੀ ਆਪ ਹੀ ਸਹਾਇਤਾ ਕਰਨੀ ਪੈਂਦੀ ਦੁਕਾਨ ਤੇ। ਪ੍ਰਸ਼ਾਸਨ ਵੱਲੋਂ ਜਿਹੜਾ ਵਾ ਕੋਈ ਇਸ ਵੱਲ ਧਿਆਨ ਨਹੀਂ ਦਿੱਤਾ ਰਿਹਾ। ਸਰਕਾਰਾਂ ਗੱਲਾਂ ਕਰਦੀਆਂ ਹਨ ਕਿ ਅਸੀਂ ਜਿਹੜਾ ਵਾ ਸਾਡੇ ਵੱਲੋਂ ਜਿਹੜਾ ਪੂਰਾ ਪ੍ਰਸ਼ਾਸਨ ਨੂੰ ਅਲਰਟ ਜਾਰੀ ਕੀਤਾ ਹੋਇਆ, ਰਾਤ ਜਿਹੜਾ ਵਾ ਕਿਤੇ ਹੀ ਕੋਈ ਪੀਸੀਆਰ ਵਾਲਾ ਜਿਹੜਾ ਵਾ ਉਹ ਵੀ ਨਾਕੇ ਤੇ ਨਹੀਂ ਆਉਂਦਾ, ਜਿੱਥੇ ਕਿ ਦੇਖਣ ਨੂੰ ਮਿਲਦਾ ਹੈ ਤਰਨਤਾਰਨ ਦੇ ਵਿੱਚ ਆ ਦੁਕਾਨਦਾਰ ਜਿਹੜੇ ਨੇ ਕਾਫੀ ਜਿਹੜੇ ਆਪਣੀ ਨਾਰਾਜ਼ਗੀ ਕਰ ਰਹੇ ਨੇ। ਤਰਨਤਾਰਨ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।